ਅੱਜ ਸਾਂਝਾ ਪੰਜਾਬ, ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ ਇੱਕ ਮੁੱਢ ਦਿਖਿਆ। ਦਿੱਲੀ 'ਚ ਮੋਦੀ ਦਾ ਕਿੱਲਾ ਕੱਢਿਆ ਟਾਊਨ 'ਚ ਅੱਜ ਲੱਗਦਾ ਕਹਿੰਦੇ ਸੀ ਕਿ ਇਹਨੂੰ ਚੰਡੀਗੜ੍ਹ ਨਹੀਂ ਵੜਨ ਦੇਣਾ।
ਜੀ।
ਬੇਸ਼ੱਕ ਅਸੀਂ ਆਪਣੀਆਂ ਸਟੇਜਾਂ ਤੋਂ ਕਦੀ ਪੋਲੀਟੀਕਲ ਪਾਰਟੀਆਂ ਨੂੰ ਨਹੀਂ ਆਉਣ ਦਿੰਦੇ, ਇਹ ਸਾਰੀਆਂ ਧਿਰਾਂ ਨੂੰ ਇਕੱਠੇ ਕਰਕੇ ਚਲਾ ਰਹੇ, ਇਹ ਵੱਡੀ ਗੱਲ ਆ।
ਜੀ,
ਇਹ ਚੱਲ ਰਿਹਾ ਮੋਰਚਾ, ਭਾਵੇਂ ਪਾਰਟੀਆਂ ਆਪਣੇ ਹਿਸਾਬ ਨਾਲ ਦਾਅ ਮਾਰਦੀਆਂ ਹੁੰਦੀਆਂ।
ਜੀ। ਨਵੇਂ ਲੀਡਰਸ਼ਿਪ ਪੈਦਾ ਹੋ ਰਹੀ ਹੈ ਉਸ ਤੋਂ ਬਾਅਦ
ਆਉਣੇ ਚਾਹੀਦੇ। ਦੇਖੋ ਨਾ, ਨਜ਼ਰ ਨਾ ਲੱਗ ਜੇ।
ਜੀ।
ਇੱਥੋਂ ਵਿਦਿਆਰਥੀ ਜਿਹੜੇ ਵੀ ਨਿਕਲਣ, ਬਸ ਪਾਰਟੀਆਂ ਦਾ ਖਾਜਾ ਨਾ ਮੰਨਣ।
ਜੀ।
ਸਾਡੀ ਜੋ ਸਮਝ ਹੈ, ਕਿਸੇ ਜਥੇਬੰਦੀ ਨਾਲ ਚੱਲ।
ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਸਟੇਜ ਦੇ ਉੱਪਰ ਬੈਠਾ ਮੇਰੇ ਨਾਲ ਨੇ ਸਰਵਨ ਸਿੰਘ ਜੀ ਪੰਧੇਰ। ਪੰਧੇਰ ਸਾਹਿਬ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਪੰਧੇਰ ਸਾਹਿਬ, ਕਿਵੇਂ ਦੇਖਦੇ ਹੋ ਇਸ ਜਿਹੜਾ ਇਕੱਠ ਹੋਇਆ ਅੱਜ ਇਤਿਹਾਸਕ, ਸਟੂਡੈਂਟਾਂ ਦਾ ਨਾਲ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਇੱਕੋ ਪਲੇਟਫਾਰਮ ਤੇ ਇਕੱਠੇ ਹੋਏ ਆ?
ਹਾਂ, ਦੇਖੋ, ਜਿਹੜਾ ਵੇਖਣ ਦਾ ਨਜ਼ਰੀਆ ਨਾ, ਪਹਿਲੋਂ ਦਿੱਲੀ 'ਚ ਮੋਦੀ ਦਾ ਕਿੱਲਾ ਕੱਢਿਆ ਟਾਊਨ 'ਚ, ਅੱਜ ਲੱਗਦਾ ਕਹਿੰਦੇ ਸੀ ਕਿ ਇਹਨੂੰ ਚੰਡੀਗੜ੍ਹ ਨਹੀਂ ਵੜਨ ਦੇਣਾ।
ਜੀ। ਹਾਂ, ਅੱਛਾ
ਨਾਕੇ ਤੋੜ ਕੇ ਆਏ ਆ, ਲਗਭਗ ਬਹੁਤ ਵੱਡਾ ਕਾਫਲਾ ਸੀ, ਹਮ ਸਭ ਇਕੱਠੇ ਹੋਏ ਆ, ਤਾਂ ਹਜ਼ਾਰਾਂ ਕਿਸਾਨ ਮਜ਼ਦੂਰ ਹੋਣਗੇ।
ਜੀ
ਕਿਸਾਨ ਮਜ਼ਦੂਰ ਮੋਰਚਾ ਭਾਰਤ, ਉੱਥੇ ਆਪਣਾ ਸਿੱਧੂਪੁਰ ਵਾਲੇ ਵੀ ਵੀਰ ਸੀਗੇ, ਇਹਨਾਂ ਦੇ ਮੋਰਚੇ ਦੇ ਲੋਕ ਵੀ ਸੀ, ਉੱਥੋਂ ਇਕੱਠੇ ਹੋ ਕੇ ਆਏ ਆ। ਹਜ਼ਾਰਾਂ ਕਿਸਾਨ ਮਜ਼ਦੂਰ ਇੱਥੇ ਪਹੁੰਚੇ ਹੈਗੇ ਆ। ਔਰ ਇਸੇ ਵਿਦਿਆਰਥੀ ਯੂਨੀਵਰਸਿਟੀ 'ਚ ਜਿਵੇਂ ਕੱਲ੍ਹ ਦਾ ਹੀ ਇੱਥੇ ਵੀ ਕਿਤੇ ਐਂ ਲੱਗਦਾ ਜਿਵੇਂ ਸੀਲ ਬੰਦ ਕਰਤਾ ਪੰਜਾਬੀ 'ਚ ਵੀ ਚਿੜੀ ਨਹੀਂ ਫਟਕਣ ਦੇਣੀ।
ਜੀ।
ਇਹ ਹੁਣ ਚਿੜੀ ਉੱਡੀ ਵੀ ਆ, ਬਾਜਾਂ ਵਾਂਗ ਗਿਆ, ਤਾਂ ਕਹਿ ਲਓ ਵੀ ਮੋਦੀ ਸਰਕਾਰ ਦੇ ਹੰਕਾਰ ਨੂੰ ਤੋੜਿਆ ਅੱਜ। ਜਿਹੜਾ ਦੇਖਣ ਦਾ ਨਜ਼ਰੀਆ, ਇਹ ਬਹੁਤ ਵੱਡਾ ਫੈਸਲਾ ਵੀ ਪਹਿਲੀ ਗੱਲ ਹੈ ਵੀ ਇੰਨੇ ਜ਼ਬਰ ਦੇ ਬਾਵਜੂਦ ਇਹ ਰੈਲੀ ਹੋ ਰਹੀ, ਠੀਕ ਹੈ, ਇਹ ਕਾਮਯਾਬੀ ਆ। ਬਾਕੀ ਗੱਲਾਂ ਹਜੇ ਰਹਿੰਦੀਆਂ। ਇਹ ਵਿਦਿਆਰਥੀਆਂ ਨੂੰ ਵਧਾਈ ਆ ਵੀ ਇਕਜੁੱਟ ਰਹੇ ਆ। ਬੇਸ਼ੱਕ ਅਸੀਂ ਆਪਣੀਆਂ ਸਟੇਜਾਂ ਤੋਂ ਕਦੀ ਪੋਲੀਟੀਕਲ ਪਾਰਟੀਆਂ ਨੂੰ ਨਹੀਂ ਆਉਣ ਦਿੰਦੇ, ਇਹ ਸਾਰੀਆਂ ਧਿਰਾਂ ਨੂੰ ਇਕੱਠੇ ਕਰਕੇ ਚਲਾ ਰਹੇ, ਇਹ ਵੱਡੀ ਗੱਲ ਆ।
ਜੀ,
ਇਹ ਚੱਲ ਰਿਹਾ ਮੋਰਚਾ, ਭਾਵੇਂ ਪਾਰਟੀਆਂ ਆਪਣੇ ਹਿਸਾਬ ਨਾਲ ਦਾਅ ਮਾਰਦੀਆਂ ਹੁੰਦੀਆਂ।
ਜੀ। ਤੇ ਇੱਕ ਇਹ ਬਹੁਤ ਲੰਮੇ ਸਮੇਂ ਬਾਅਦ ਮਿਲਦਾ ਚੰਡੀਗੜ੍ਹ ਦੇ ਵਿੱਚ ਇੰਨੀ ਵੱਡੀ ਗਿਣਤੀ ਦੇ ਜਿਹੜੇ ਕਿਸਾਨ ਮਜ਼ਦੂਰ ਆਏ ਆ,
ਹਾਂ, ਕਹਿ ਲਓ ਵੀ ਪੰਜਾਬੀ,
ਕਿੰਨੇ ਚਿਰ ਬਾਅਦ ਆਏ ਆ?
ਮੈਨੂੰ ਲੱਗਦਾ, ਮੈਨੂੰ ਤੇ ਹੁਣ ਚੇਤਾ ਨੀ ਗਾ, ਸਾਨੂੰ ਤਾਂ ਕਦੀ ਚੰਡੀਗੜ੍ਹ ਵੜਨ ਨਹੀਂ ਦਿੱਤਾ। ਹਾਂ, ਆਪਾਂ ਤਾਂ ਕਦੇ ਮੇਰੇ ਖਿਆਲ 2019 ਚ ਵੀ ਨਹੀਂ ਵੜਨ ਦਿੱਤਾ, ਤੇ ਲੱਗਦਾ 7-8 ਚ ਇੱਕ ਰੈਲੀ ਕੀਤੀ ਸੀ ਜਦੋਂ ਬਿੱਲ ਲਾਏ ਸੀ ਕੈਪਟਨ ਅਮਰਿੰਦਰ ਨੇ, ਉਦੋਂ ਕਿਤੇ ਚੰਡੀਗੜ੍ਹ ਰੈਲੀ ਕਰਕੇ ਗਏ ਸੀਗੇ, ਜਾਂ ਬਿਜਲੀ ਬੋਰਡ ਦੇ ਨਿੱਜੀਕਰਨ ਦੇ ਵਿੱਚ ਉਦੋਂ ਰੈਲੀਆਂ ਕਰਕੇ ਜਾਂਦੇ ਹੁੰਦੇ ਸੀ।
ਜੀ।
2008 ਤੋਂ ਬਾਅਦ ਨਹੀਂ ਕਿਸਾਨਾਂ ਨੂੰ ਇਹਨਾਂ ਐਂਟਰ ਹੋਣ ਦਿੱਤਾ ਲਗਭਗ।
ਆ ਮਤਲਬ 17 ਸਾਲਾਂ ਬਾਅਦ ਜਿਹੜੀ ਹੁਣ ਕਿਸਾਨ ਮੂਵਮੈਂਟ ਅੰਦਰ ਪਹੁੰਚੇ ਆ, ਕੀ ਜਿਹੜਾ ਹੁਣ ਇਹ ਤੋਂ ਬਾਅਦ ਝੋਨਾ ਵੜ ਗਿਆ, ਕਣਕ ਬੀਜ ਲਈ, ਉਹ ਤੋਂ ਬਾਅਦ ਵਿਹਲੇ ਜਾਂਦੇ ਮੁੜ ਕੇ 3-4 ਮਹੀਨੇ, ਹੋ ਸਕਦਾ ਪਲਾਨ ਆਉਣ ਵਾਲੇ ਟਾਈਮ ਦੇ ਵਿੱਚ?
ਹਾਂ, ਕਿਉਂ ਨਹੀਂ, ਕਿਉਂ ਨਹੀਂ। ਦੇਖੋ, ਆਪਾਂ ਤਾਂ ਪਲਾਨ ਕਰ ਲਿਆ, ਜਿਹੜਾ ਕਿਸਾਨ ਮਜ਼ਦੂਰ ਮੋਰਚਾ ਭਾਰਤ ਦਾ, ਉਹ ਲਗਭਗ 17 ਦਸੰਬਰ ਨੂੰ ਪੂਰੇ ਪੰਜਾਬ ਦੇ ਡੀਸੀਆਂ ਅੱਗੇ ਮੋਰਚਾ ਲਾ ਰਹੇ ਹਾਂ। 17 ਤੇ 18 ਨੂੰ ਉਡੀਕਾਂਗੇ, 19 ਨੂੰ ਫਿਰ ਪੰਜਾਬ ਦੀਆਂ ਰੇਲਾਂ ਜਾਮ ਕਰਾਂਗੇ। ਵਜ੍ਹਾ ਸ਼ੰਭੂ ਖਨੌਰੀ ਤੇ ਜੋ ਘਾਣ ਕੀਤਾ, ਜਿਹੜੇ ਅਧਿਕਾਰੀ ਦੋਸ਼ੀ ਆ, 3 ਕਰੋੜ 77 ਲੱਖ ਰੁਪਈਆ ਬਕਾਇਆ ਰਹਿੰਦਾ। ਹੋਰ ਉਹਦੇ ਨਾਲ ਜੁੜੀਆਂ ਹੋਈਆਂ ਮੰਗਾਂ, ਖਾਸ ਕਰਕੇ ਬਿਜਲੀ ਬੋਰਡ ਦਾ ਨਿੱਜੀਕਰਨ। ਇਹ ਤੋਂ ਪਹਿਲਾਂ ਨਵੰਬਰ ਦੇ ਪ੍ਰੋਗਰਾਮ ਆ, 15, 16, 17 ਨੂੰ ਪੂਰੇ ਪੰਜਾਬ ਪੱਧਰੀ ਅਰਥੀ ਫੂਕ ਮੁਜ਼ਾਹਰੇ। 10 ਦਸੰਬਰ ਨੂੰ ਜਿਹੜੇ ਪ੍ਰੀਪੇਡ ਮੀਟਰ ਆ ਉਹ ਪੁੱਟ ਕੇ ਬਿਜਲੀ ਘਰਾਂ 'ਚ ਸੁੱਟਣੇ ਹੈਗੇ। ਇਹਦੇ ਵਿੱਚ ਵੀ ਅਸੀਂ ਇਹਨਾਂ ਦੀ ਮਦਦ ਕਰਨਾ ਆ, ਸਾਂਝੇ ਅੰਦੋਲਨਾਂ ਦੇ ਮਦਈ ਆ। ਜਿਹੜਾ 14 ਨੂੰ ਬੰਦੀ ਸਿੰਘਾਂ ਦੀ ਰਿਹਾਈ ਜਥਾ ਜਾ ਰਿਹਾ ਕੌਮੀ ਇਨਸਾਫ ਮੋਰਚੇ, ਉਹਦੇ 'ਚ ਵੀ ਆਪਣੇ ਬੰਦੇ ਭੇਜਾਂਗੇ। ਸੋ ਸਾਂਝੇ ਅੰਦੋਲਨ ਵੀ ਲੜ ਰਹੇ ਹਾਂ ਤਾਂ ਆਪਣੇ ਪੱਧਰ ਤੇ ਵੀ ਸੰਘਰਸ਼।
ਜਿਹੜਾ ਅੱਜ ਕਿੰਨਾ ਕੁ ਮੁਸ਼ਕਲ ਹੋਇਆ ਤੁਹਾਨੂੰ ਇੱਥੇ ਤੱਕ ਪਹੁੰਚਣਾ?
ਦੇਖੋ, ਮੁਸ਼ਕਲ ਤਾਂ ਬੜੀ ਸੀਗੀ ਵੀ ਉੱਥੇ ਇਕੱਠੇ ਹੋਏ, ਫਿਰ ਲੋਕ ਆਏ ਆ, ਜਾਮ ਲੱਗੇ ਸੀਗੇ, ਸਾਡੇ ਬੰਦੇ ਜੀਰਕਪੁਰ ਨੂੰ ਚੱਲ ਗਏ, ਉੱਥੇ ਘੇਰ ਲਏ, ਕੁਝ ਹਰਿਆਣੇ ਵਾਲੇ ਹਰਿਆਣੇ ਦੀ ਫੋਰਸ ਨੇ ਘੇਰ ਲਏ, ਕੁਝ ਪੰਚਕੂਲੇ ਘੇਰ ਲਏ, ਪਰ ਉਹ ਕਿਸੇ ਨਾ ਕਿਸੇ ਢੰਗ ਨਾਲ ਉੱਥੇ ਪਹੁੰਚੇ। ਫਿਰ ਜਦੋਂ ਅਸੀਂ ਆ ਰਹੇ ਸੀ, ਬੱਸ ਜਿਵੇਂ ਰੋਡਵੇਜ ਦੀ ਬੱਸ ਸੀਗੀ, ਉਹ ਧੱਕੇ ਨਾਲ ਫੋਰਸ ਨੇ ਗਾੜੀ ਖਿਲਾਰਤੀ ਸਵਾਰੀ ਵਾਲੀ, ਉਹਨੂੰ ਪਛਾਣ ਕਰਾਇਆ। ਜਿਹੜੀ ਗੱਡੀ ਆਉਂਦੀ ਸੀ ਲਗਾਤਾਰ, ਮੈਨੂੰ ਲੱਗਦਾ ਸਾਨੂੰ ਘੰਟਾ ਤੋਂ ਪਲੱਸ ਦਾ ਸਮਾਂ ਲੱਗਾ ਲਾਲਾ ਲਾਲਾ ਕਰਦੇ ਆ। ਤੇ ਮਤਲਬ ਜਦੋਂ ਇਕੱਠੇ ਫਿਰ ਮੁੰਡੇ ਗਾੜੀ ਆਉਂਦੇ ਸੀ, ਫਿਰ ਨਾਕੇ ਭੰਨਦੇ ਸੀ, ਫਿਰ ਪਿੱਛੇ ਜਾਂਦੇ ਸੀ, ਤੋਂ ਘੰਟੇ ਤੋਂ ਪਲੱਸ ਦਾ ਸਮਾਂ ਹੋਊਗਾ। ਮੈਨੂੰ ਲੱਗਦਾ ਥੱਕੇ ਆ, ਪੂਰਾ ਜ਼ੋਰ ਲਾ ਕੇ ਜਮਾਇਸ਼ ਕਰਕੇ ਤੇ
ਇੱਕ ਇਹ ਸੀਗਾ ਜਦੋਂ ਆਪਾਂ ਕਿ ਦਿੱਲੀ ਦਾ ਮੋਰਚਾ ਹੋਇਆ, ਕਈ ਵਾਰ ਮੈਂ ਵੀ ਸੋਚਦਾ ਕਿ ਕਿਸਾਨ ਜਿਹੜੀ ਲੀਡਰਸ਼ਿਪ ਆ ਲਗਾਤਾਰ ਬੁੱਢੀ ਹੋ ਰਹੀ ਹੈ। ਤੁਸੀਂ ਤਾਂ ਜਵਾਨ ਹੋ, ਪਰ ਜ਼ਿਆਦਾਤਰ ਮੈਂ ਕਹਿੰਦਾ ਜਥੇਬੰਦੀਆਂ ਦੇ ਆਗੂਆਂ ਦੀ ਉਮਰ 75 ਪਲੱਸ ਹੋ ਗਈ ਹੈ। ਕਿਤੇ ਨਾ ਕਿਤੇ ਲੱਗਦਾ ਸੀਗਾ ਕਿ ਸ਼ਾਇਦ ਨਵੇਂ ਬੰਦੇ ਓਨੇ ਪੈਦਾ ਨਹੀਂ ਹੋ ਰਹੇ। ਜਿਸ ਤਰ੍ਹਾਂ ਵਿਦਿਆਰਥੀਆਂ ਨੇ ਇੰਨਾ ਸ਼ਾਂਤਮਈ ਐਡਾ ਅੰਦੋਲਨ ਸ਼ਾਂਤਮਈ ਰੱਖ ਲਿਆ, ਕੀ ਲੱਗਦਾ ਨਵੇਂ ਲੀਡਰਸ਼ਿਪ ਪੈਦਾ ਹੋ ਰਹੀ ਹੈ ਕੁਆਲਿਟੀ?
ਆਉਣੇ ਚਾਹੀਦੇ ਆ। ਦੇਖੋ ਨਾ, ਨਜ਼ਰ ਨਾ ਲੱਗ ਜੇ ਇੱਥੋਂ ਵਿਦਿਆਰਥੀ ਜਿਹੜੇ ਵੀ ਨਿਕਲਣ, ਬਸ ਪਾਰਟੀਆਂ ਦਾ ਖਾਜਾ ਨਾ ਬਣਨ।
ਜੀ ਜੀ,
ਸਾਡੀ ਜੋ ਸਮਝ ਹੈ, ਕਿਸੇ ਜਥੇਬੰਦੀ ਨਾਲ ਚੱਲ ਜਾਣ, ਕਿਸੇ ਲੋਕ ਲਹਿਰ ਨਾਲ ਸਮਰਪਿਤ ਹੋ ਜਾਣ, ਕਿਸੇ ਲੋਕਾਂ ਦੀ ਨੁਮਾਇੰਦਗੀ ਕਰ ਲੈਣ, ਸਾਨੂੰ ਇਤਰਾਜ਼ ਕੋਈ ਨਹੀਂ। ਜੇ ਇਹ ਲੀਡਰ ਇੱਥੋਂ ਨਿਕਲ ਕੇ ਲੋਕਾਂ ਲਈ ਸੰਘਰਸ਼ ਕਰਨਗੇ ਤੇ ਉਹਦੇ 'ਚ ਸਾਡਾ ਫਾਇਦਾ ਵਾ। ਜੇ ਪਾਰਟੀਆਂ ਦਾ ਖਾਜਾ ਬਣ ਗਏ ਤਾਂ ਬਣਨਾ ਬੁਣਨਾ ਕੁਛ ਨਹੀਂ, ਬੋਲ ਹੈ ਬੋਲ।
ਉਹਦੇ ਨਾਲ ਨਹੀਂ ਕੁਛ ਬਣਨਾ। ਇੱਕ ਸੋ ਅੰਤ ਤੇ ਜਿਹੜਾ ਹੈਗਾ ਕੀ ਸੰਦੇਸ਼ ਦੇਣਾ ਚਾਹੋਗੇ, ਜੇਕਰ ਮੰਨ ਲਓ ਜਿਸ ਤਰ੍ਹਾਂ ਦਾ ਅੱਜ ਹੋਇਆ ਸਾਰਾ ਸਿਸਟਮ, ਤਾਂ ਪੂਰੇ ਲੋਕ ਤੁਹਾਨੂੰ ਦੇਖ ਰਹੇ ਆ ਵੀ ਕਿੱਦਾਂ ਦਾ ਮਾਹੌਲ ਸੀਗਾ, ਕਿਵੇਂ ਆਪਦੇ ਅੱਖਾਂ ਆ ਡਿਫਰੈਂਸ ਕੀ ਆ? ਬਹੁਤ ਘੋਲ ਤੁਸੀਂ ਵੀ ਲੜੇ, ਅੱਜ ਵਾਲੇ ਘੋਲ ਦਾ ਕੀ ਡਿਫਰੈਂਸ ਆ ਦੂਜੇ ਨਾਲ?
ਨਹੀਂ ਦੇਖੋ, ਕਹਿ ਲਓ ਵੀ ਅੱਜ ਸਾਂਝਾ ਪੰਜਾਬ, ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ ਇੱਕ ਮੁੱਢ ਦਿਖਿਆ। ਇਹ ਵਾਕਿਆ ਹੀ ਧੱਕਾ ਹੋ ਰਿਹਾ। ਔਰ ਮਹਾ ਪੰਜਾਬ ਜਿਹੜਾ ਕਦੀ ਮਹਾ ਪੰਜਾਬ ਹੁੰਦਾ, ਉਹਨੂੰ ਇੱਕ ਥਾਂ ਤੁਸੀਂ ਇਕੱਠਾ ਦੇਖਿਆ, ਹਰ ਹਰ ਰੰਗ ਦੇਖਿਆ, ਇਹ ਬਹੁਤ ਵੱਡੀ ਗੱਲ ਹੈ। ਮੋਦੀ ਕਹਿੰਦਾ ਵੀ ਮੈਂ ਸਮਾਜਿਕ ਤੌਰ ਤੇ ਪਾੜ ਦੇਣਾ, ਠੀਕ ਹੈ ਨੀ, ਆਪਣੇ ਢੰਗ ਨਾਲ ਚੀਜ਼ਾਂ ਵੀ ਇੱਕ ਕਰਨਾ ਵਾ, ਧਾਰਮਿਕ ਤੌਰ ਤੇ ਲੋਕਾਂ ਨੂੰ ਫਿਰਕੂ ਪਾਉਣਾ ਜਾਤ ਦੇ ਨਾਂ ਤੇ, ਤੇ ਇੱਥੇ ਲੋਕ ਕੌਮੀਅਤ ਦੇ ਨਾਂ ਤੇ ਇਕੱਠੇ ਹੋਏ ਨੇ, ਪੰਜਾਬੀਅਤ ਦੇ ਨਾਂ ਤੇ ਇਕੱਠੇ ਹੋਏ ਨੇ। ਇਹ ਵਿਦਿਆਰਥੀਆਂ ਨੂੰ ਵਧਾਈ ਵਾਲੀ ਗੱਲ ਆ।
ਚਲੋ ਪੰਧੇਰ ਸਾਹਿਬ, ਤੁਸੀਂ ਸਮਾਂ ਤਾਂ ਬਹੁਤ ਬਹੁਤ ਧੰਨਵਾਦ। ਆਪਾਂ ਆਸ ਕਰਦੇ ਹਾਂ ਕਿ ਇਹ ਜਿਹੜੇ ਮੋਰਚੇ ਇਦਾਂ ਹੀ ਲੱਗਦੇ ਰਹਿਣ, ਲੋਕ ਜਿਹੜੇ ਹੈਗਾ ਹਮੇਸ਼ਾ ਸਰਕਾਰਾਂ ਵਿਰੁੱਧ ਜਿਹੜਾ ਸੰਘਰਸ਼ ਕਰਦੇ ਰਹਿਣ। ਤੁਸੀਂ ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ।